ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਮੇਰਾ ਨਾਮ ਸਹਿਜਪ੍ਰੀਤ ਸਿੰਘ ਹੈ ਅਤੇ ਮੇਰਾ ਜ਼ਿਲ੍ਹਾ ਗੁਰਦਾਸਪੁਰ ਆ। ਬਾਈ ਜੀ, ਅੱਜ ਮੈਂ ਯੂਕੇ ਪੰਜਾਬੀ ਵਲੋਗ ਟਰੈਵਲ ਵਾਲਿਆਂ ਦੀ ਗੱਲ ਕਰਦਾ ਪਿਆ ਬਾਈ ਦੀ, ਚੀਮਾ ਬਾਈ ਆ ਬਾਈ ਦਾ ਨਾਂ। ਅਤੇ ਬਾਈ ਨਾਲ ਮੈਂ ਇੱਕ ਸਾਲ ਤੋਂ ਤਕਰੀਬਨ ਗੱਲ ਕਰਦਾ ਪਿਆ ਇੰਸਟਾ ਦੇ ਉੱਤੇ, ਅਤੇ ਬਾਈ ਦੀਆਂ ਵੀਡੀਓ ਦੇਖ ਦੇਖ ਕੇ ਬਾਈ ਦਾ ਮਤਲਬ ਚੈਨਲ ਵੀ ਆ YouTube ਉੱਤੇ, ਮੈਂ ਮਤਲਬ ਸਬਸਕ੍ਰਾਈਬ ਕੀਤਾ ਸੀ ਚੈਨਲ ਉਹਨਾਂ ਦਾ, ਵੀਡੀਓ ਦੇਖੀਆਂ ਉਹਨਾਂ ਦੀਆਂ, ਸਾਰਾ ਕੁਝ ਵੇਖਿਆ ਅਤੇ ਉਹਨਾਂ ਦੀਆਂ ਵੀਡੀਓ ਦੇਖ ਕੇ ਮੈਂ ਅੱਜ ਕਰੇਸ਼ੀਆ ਪਹੁੰਚ ਚੁੱਕਿਆ। ਇੱਕ ਨਵੰਬਰ ਮਹੀਨੇ ਦਾ ਪਹੁੰਚਿਆ। ਮੈਂ ਤੁਹਾਨੂੰ ਆਪਣਾ ਪਾਸਪੋਰਟ ਅਤੇ ਟੀ ਆਰ ਸੀ ਵਿਖਾਉਂਦਾ। ਅਤੇ ਬਾਈ ਦੀ ਬਦੌਲਤ ਮੈਂ ਆਪਣਾ ਪੰਜ ਲੱਖ ਰੁਪਈਆ ਸੇਵ ਕੀਤਾ, ਕਿਉਂਕਿ ਮੈਂ ਇੱਥੇ ਡੇਢ ਲੱਖ ਰੁਪਏ ਦੇ ਵਿੱਚ ਆਇਆ। ਤੁਸੀਂ ਦੇਖ ਸਕਦੇ ਜੇ, ਆਹ ਮੇਰੇ ਕੋਲ ਮੇਰਾ ਪਾਸਪੋਰਟ ਅਤੇ ਆਹ ਮੇਰਾ ਵੀਜ਼ਾ, ਆਹ ਦੇਖ ਲਓ ਜੀ ਬਾਈ। ਅਤੇ ਆਹ ਬਾਈ ਜੀ ਮੇਰੀ ਟੀ ਆਰ ਸੀ। ਬਾਈ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਬਾਈ ਦੀ ਵਜ੍ਹਾ ਨਾਲ ਮੈਂ ਆਪਣਾ ਛੇ ਲੱਖ ਰੁਪਈਆ ਸੇਫ ਕੀਤਾ ਅਤੇ ਏਜੰਟਾਂ ਦੇ ਚੱਕਰ 'ਚ ਮੈਂ ਨਹੀਂ ਪਿਆ, ਕਿਉਂਕਿ ਮੈਨੂੰ ਬਾਈ ਨੇ ਸਾਰਾ ਮਤਲਬ ਇੱਕ ਸਾਲ ਪਹਿਲਾਂ ਮੈਂ ਉਹਨਾਂ ਦੀ ਵੀਡੀਓ ਵੇਖੀ, ਕਿਵੇਂ ਉਹਨਾਂ ਨੇ ਦੱਸਿਆ ਸੀ ਵੀ ਜਲੰਧਰ ਵਿੱਚ ਐਮਬੈਸੀ ਆ, ਉੱਥੋਂ ਜਾਓ, ਗੂਗਲ ਦੇ ਵਿੱਚ ਜੋਬ ਲੱਭੋ, ਤੁਹਾਨੂੰ ਸਾਰਾ ਕੁਝ ਮਿਲ ਜੂਗਾ। ਅਤੇ ਬਾਈ ਦੇ ਸੁਜੈਸਟ ਦੇ ਨਾਲ ਮੈਂ ਇੱਥੇ ਅੱਜ ਪਹੁੰਚ ਚੁੱਕਿਆ। ਇੱਥੇ ਬਹੁਤ ਜਿਹੜੇ ਮਤਲਬ ਲੋਕੀ ਜਿਨ੍ਹਾਂ ਨੂੰ ਮੈਂ ਪੁੱਛਿਆ, ਕੋਈ ਵੀ ਇੱਥੇ ਅੱਠ ਲੱਖ ਤੋਂ ਥੱਲੇ ਨਹੀਂ ਆਉਂਦਾ ਪਿਆ। ਏਜੰਟਾਂ ਦੇ ਜਿਹੜੇ ਇਸ ਵਕਤ ਰੇਟ ਆ, ਉਹ ਦਸ ਦਸ ਲੱਖ ਰੁਪਈਆ ਵਾ। ਅਤੇ ਤੁਸੀਂ ਉਹਨਾਂ ਦੇ ਧੱਕੇ ਨਾ ਚੜ੍ਹੋ, ਬਾਈ ਦੀਆਂ ਵੀਡੀਓ ਵੇਖੋ ਅਤੇ ਅਗਾਂਹ ਸ਼ੇਅਰ ਕਰੋ, ਤਾਂ ਕਿ ਮੇਰੇ ਵਾਂਗੂ ਵੀ ਕਿਸੇ ਗਰੀਬ ਪਰਿਵਾਰ ਦਾ ਆਪਣਾ ਮਤਲਬ ਜੂਨ ਸੁਧਰ ਜੂਗੀ। ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਮੈਂ।